ਬੀਤੇ ਦਿਨੀਂ ਇੱਕ ਨਿੱਜੀ ਚੈਨਲ ਤੇ ਚੱਲ ਰਹੀ ਡਿਬੇਟ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਅਤੇ ਅਕਾਲੀ ਦਲ ਪਾਰਟੀ ਵਿੱਚ ਹੋਈ ਤੂੰ ਤੂੰ ਮੈਂ ਮੈਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਅਕਾਲੀ ਦਲ ਅਤੇ ਕਾਂਗਰਸ ਦੇ ਤਿੰਨ ਵਿਅਕਤੀਆਂ ਤੇ ਕਰਾਈ ਕਾਰਵਾਈ, ਜਿੱਥੇ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਨੂੰ ਇੱਕ ਰਾਤ ਥਾਣੇ ਵਿੱਚ ਵੀ ਕੱਟਣੀ ਪਈ। ਤੇ ਦੂਜੇ ਦਿਨ ਹੋਇਆ ਭਾਰੀ ਹੰਗਾਮਾ, ਜਿਸ ਦੀਆਂ ਤਸਵੀਰਾਂ ਕੀਤੀਆਂ ਗਈਆਂ ਸਾਂਝੀਆਂ। ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸੂਬੇ ਦੀ ਮੌਜੂਦਾ ਸਰਕਾਰ ਡਿਬੇਟ ਦੇ ਵਿੱਚ ਆਪਸ 'ਚ ਗੱਲਬਾਤ ਹੋ ਰਹੀ ਹੈ ਔਰ ਜੋ ਸਾਡੇ ਬਲਾਕ ਪ੍ਰਧਾਨ ਸਾਹਿਬ ਹੈ, ਉਹਨਾਂ ਦੀ ਤਾਂ ਕੋਈ ਕਿਸੇ ਨਾਲ ਲੜਾਈ ਵੀ ਨਹੀਂ ਹੋਈ ਤੇ ਤੁਸੀਂ ਉਹ ਲੋਕਾਂ ਦੇ ਉੱਪਰ ਪਰਚਾ ਦੇ ਕੇ ਪੂਰੀ ਰਾਤ ਉਹਨਾਂ ਨੂੰ ਅੰਦਰ ਰੱਖੋ, ਇਸ ਤੋਂ ਕੀ ਗੱਲ ਦਰਸਾਉਂਦਾ ਹੈ? ਮੈਂ ਇਹ ਗੱਲ ਬੜੇ ਜ਼ੋਰਦਾਰ ਤਰੀਕੇ ਨਾਲ ਕਹਿਣਾ ਚਾਹੁੰਦਾ, ਮੈਂ ਨਿੱਜੀ ਤੌਰ ਤੇ ਕੱਲੇ ਕੱਲੇ ਵਰਕਰ ਦੀ ਪਿੱਠ ਤੇ ਚਟਾਨ ਵਾਂਗੂ ਖੜਾ, ਤਕੜੇ ਤਰੀਕੇ ਨਾਲ ਖੜਾ। ਇਸ ਲੜਾਈ ਨੂੰ ਅਸੀਂ ਭਾਵੇਂ ਚੰਨੀ ਸਾਹਿਬ ਜਲੰਧਰ ਵਿੱਚ ਚੋਣ ਲੜ ਰਹੇ ਹੈ, ਭਾਵੇਂ ਰਾਣਾ ਕੇਪੀ ਸਾਹਿਬ ਅਨੰਦਪੁਰ ਸਾਹਿਬ ਦੇ ਵਿੱਚ ਕੰਮ ਕਰ ਰਹੇ ਹੈ, ਇਹ ਨਾ ਸੋਚਣ ਕਿ ਅਸੀਂ ਸਾਰੇ ਅੱਡ ਹਾਂ। ਇਹ ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਇੱਥੇ ਕੋਈ ਇਹੋ ਜਿਹੀ ਧੱਕੇਸ਼ਾਹੀ ਨਹੀਂ ਚੱਲੂਗੀ। ਇਹਨਾਂ ਦਾ ਜ਼ੋਰ ਚੱਲਦਾ ਮੈਨੂੰ ਸਿੱਟਣ ਅੰਦਰ। ਜੇ ਇਹਨਾਂ ਨੂੰ ਇਹ ਲੱਗਦਾ ਹੈ ਕਿ ਚੋਣ ਦੇ ਵਿੱਚ ਮੇਰੇ ਕਰਕੇ ਮੇਰਾ ਵਰਕਰ ਤੇ ਇਸ ਕਾਂਗਰਸ ਪਾਰਟੀ ਦੀ ਆਵਾਜ਼ ਨੂੰ ਬੁਲੰਦ ਕਰ ਰਿਹਾ ਹੈ ਕਿ ਅਗਰ ਇਸ ਸੂਬੇ ਵਿੱਚ ਨਹੀਂ ਕੁਝ ਹੋ ਰਿਹਾ, ਅਗਰ ਸੂਬੇ 'ਚ ਪਿਛਲੇ 2 ਸਾਲ ਤੋਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਅੱਜ ਲੋਕਾਂ ਨੇ ਆਪਣਾ ਇਸ ਸਰਕਾਰ ਤੋਂ ਮੂੰਹ ਮੋੜਿਆ ਹੈ, ਇਹਦਾ ਮਤਲਬ ਇਹ ਥੋੜੀ ਹੈ ਕਿ ਅੱਜ ਸਾਡੇ ਵਰਕਰਾਂ ਦੇ ਉੱਪਰ ਪਰਚੇ ਦੇ ਕੇ ਉਹਨਾਂ ਨੂੰ ਅੰਦਰ ਰੱਖੋ ਤਾਂ ਕਿ ਉਹਨਾਂ ਦਾ ਹੌਸਲਾ ਕਮਜ਼ੋਰ ਕਰੋ। ਔਰ ਇਸ ਗੱਲ ਦੀ ਧੱਕੇਸ਼ਾਹੀ ਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਔਰ ਮੈਂ ਰਾਤ ਵੀ ਅਫਸਰ ਸਾਹਿਬਾਨਾਂ ਨੂੰ ਇਹ ਗੱਲ ਕਹੀ ਸੀ ਕਿ ਅਗਰ ਇਹ ਗੱਲ ਨੂੰ ਤੁਸੀਂ ਦੇਖਣਾ ਹੈ, ਜੇ ਤੱਕ ਕਸੂਰ ਹੈ ਸਾਡੇ ਬਲਾਕ ਪ੍ਰਧਾਨ ਦਾ ਤਾਂ ਤੁਸੀਂ ਉਸ ਦੇ ਉੱਪਰ ਕਾਰਵਾਈ ਕਰੋ, ਤੇ ਜੇ ਸਾਡੇ ਬਲਾਕ ਪ੍ਰਧਾਨ ਦਾ ਕਸੂਰ ਨਹੀਂ ਤਾਂ ਉਸ ਦੇ ਉੱਪਰ ਕਾਰਵਾਈ ਨਹੀਂ ਹੋਣੀ ਚਾਹੀਦੀ ਸੀ। ਔਰ ਜੇ ਕਿਤੇ ਮੈਨੂੰ ਇਸ ਗੱਲ ਦਾ ਆਸ਼ਵਾਸਨ ਨਾ ਦਿੱਤਾ ਹੁੰਦਾ, ਕਿਉਂਕਿ ਮੈਂ ਉਸ ਵੇਲੇ ਮੋਹਾਲੀ ਆਪਣਾ ਖਰੜ ਹਲਕੇ ਦੇ ਪ੍ਰੋਗਰਾਮਾਂ ਦੇ ਵਿੱਚ ਰਾਤ ਨੂੰ ਉੱਥੇ ਮੇਰੇ ਪ੍ਰੋਗਰਾਮ ਚੱਲੇ ਜਦੋਂ ਮੈਨੂੰ ਇਹ ਗੱਲ ਦਾ ਪਤਾ ਲੱਗਿਆ। ਪਰ ਲੇਕਿਨ ਮੈਂ ਇਹ ਗੱਲ ਕਲੀਅਰਲੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਜ਼ੋਰਦਾਰ ਤਰੀਕੇ ਨਾਲ, ਵਿਜੇਇੰਦਰ ਸਿੰਗਲਾ ਸ਼ਰੀਫ ਜ਼ਰੂਰ ਹੈ ਪਰ ਸ਼ਰਾਫਤ ਦੀ ਵੀ ਤਾਕਤ ਹੈ। ਜੇ ਦੂਜੇ ਲੋਕ ਸੋਚਦੇ ਉਹਨਾਂ ਨੂੰ ਉੱਚਾ ਬੋਲਣਾ ਆਉਂਦਾ, ਮੈਨੂੰ ਵੀ ਬੋਲਣਾ ਆਉਂਦਾ। ਜੇ ਦੂਜੇ ਲੋਕ ਸਮਝਦੇ ਆ ਕਿ ਉਹਨਾਂ ਨੂੰ ਲੜਨਾ ਆਉਂਦਾ, ਮੈਨੂੰ ਵੀ ਲੜਨਾ ਆਉਂਦਾ। ਜੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਡਾਂਗ ਚਲਾਉਣੀ ਆਉਂਦੀ ਹੈ, ਮੈਨੂੰ ਵੀ ਆਉਂਦੀ ਹੈ। ਲੇਕਿਨ ਇਹ ਅੱਜ ਪ੍ਰਸ਼ਾਸਨ ਲੱਗਿਆ, ਅੱਜ ਇਲੈਕਸ਼ਨ ਕਮਿਸ਼ਨ ਦੇ ਕੋਡ ਦੇ ਥੱਲੇ ਅਸੀਂ ਸਾਰੇ ਉਹਨਾਂ ਦੀਆਂ ਹਦਾਇਤਾਂ ਸਮਝ ਕੇ ਅਸੀਂ ਚੋਣ ਲੜ ਰਹੇ ਹਾਂ। ਤੁਸੀਂ ਦੱਸੋ, ਸਾਡੇ ਵੱਲੋਂ ਕੋਈ ਐਸੀ ਗੱਲ, ਸਾਡੇ ਬਲਾਕ ਪ੍ਰਧਾਨ ਵੱਲੋਂ ਕੋਈ ਐਸੀ ਗੱਲ ਸਰਕਾਰ ਕੋਲ ਹੋਵੇ, ਜਿਹੜਾ ਮਰਜ਼ੀ ਪਰਚਾ ਦੇਵੇ ਜੇ ਕਿਸੇ ਦੀ ਗਲਤੀ ਹੋਵੇ, ਲੇਕਿਨ ਨਜਾਇਜ਼ ਪਰਚੇ ਦੇ ਕੇ ਤੁਸੀਂ ਸਾਡੀ ਪਾਰਟੀ ਦੇ ਵਰਕਰ ਦੇ ਹੌਸਲੇ ਨੂੰ ਕਮਜ਼ੋਰ ਕਰਨ ਦੀ ਗੱਲ ਕਰਦੇ ਹੋ, ਜਦੋਂ ਤੁਹਾਨੂੰ ਦਿਖ ਰਿਹਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਲੋਕ ਔਰ ਲੋਕਾਂ ਦਾ ਮੂੰਹ ਆਮ ਆਦਮੀ ਪਾਰਟੀ ਤੋਂ ਉਤਰਿਆ। ਤੋ ਇਸ ਕਰਕੇ ਮੈਂ ਇਹ ਜ਼ੋਰਦਾਰ ਤਰੀਕੇ ਨਾਲ ਕਹਿਣਾ ਚਾਹੁੰਦਾ ਔਰ ਉਹ ਅਫਸਰ ਸਾਹਿਬਾਨਾਂ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਮੈਨੂੰ ਪਤਾ ਲੱਗਿਆ ਕਿ ਜਿਹੜੇ ਏਐਸਆਈ ਸਾਹਿਬ ਉਸ ਮੌਕੇ ਤੇ ਸੀ, ਕਿਸ ਤਰੀਕੇ ਦੀ ਸ਼ਬਦਾਵਲੀ ਉਸ ASI ਸਾਹਿਬ ਨੂੰ ਵਰਤੀ ਗਈ, ਉਸ ਪੁਲਿਸ ਮੁਲਾਜ਼ਮ ਨੂੰ ਵਰਤੀ ਗਈ, ਉਹ ਲੀਡਰਾਂ ਦੇ ਲੋਕਾਂ ਵੱਲੋਂ, ਉਸ ਪਾਰਟੀ ਦੇ ਲੀਡਰਾਂ ਵੱਲੋਂ। ਇਸ ਤੋਂ ਪਤਾ ਲੱਗਦਾ ਹੈ, ਇਹ ਤਾਂ ਉਹ ASI ਜਿਹੜੇ ਨਾਲ ਬਦਲੀ ਗਈ, ਉਹ ਚੁੱਪ ਰਿਹਾ, ਕਿਉਂਕਿ ਉਹ ਵਰਦੀ ਦੀ ਉਹਨੇ ਗਰਿਮਾ ਨੂੰ ਨਹੀਂ ਕਮਜ਼ੋਰ ਹੋਣ ਦਿੱਤਾ। ਤੇ ਜਿਹੜੇ ਬੰਦੇ ਅੱਜ ਪੁਲਿਸ ਮੁਲਾਜ਼ਮਾਂ ਨੂੰ ਐਡੇ ਵੱਡੇ ਹੌਸਲੇ ਨਾਲ ਬੋਲ ਰਹੇ ਹੈ, ਤੇ ਤੁਸੀਂ ਸਮਝ ਸਕਦੇ ਹੋ ਕਿ ਉਹਨਾਂ ਦਾ ਹਾਲ ਕੀ ਹੋਣ ਵਾਲਾ, ਉਹਨਾਂ ਦੇ ਵਿੱਚ ਕਿਸ ਤਰੀਕੇ ਦਾ ਹੌਸਲਾ ਹੈ, ਕਿਸ ਤਰੀਕੇ ਦੀ ਉਹਨਾਂ ਦੇ ਮਨ ਦੇ ਵਿੱਚ ਇਹ ਹੈ ਕਿ ਅਸੀਂ ਜੋ ਮਰਜ਼ੀ ਕਰੋ ਤਾਂ ਤੁਹਾਨੂੰ ਕੋਈ ਕੁਝ ਨਹੀਂ ਕਹਿ ਸਕਦਾ। ਤੇ ਇਸ ਕਰਕੇ ਮੈਂ ਇਹ ਗੱਲ ਜ਼ੋਰਦਾਰ ਤਰੀਕੇ ਨਾਲ ਦੁਬਾਰਾ ਕਹਿਣਾ ਚਾਹੁੰਦਾ, ਅਸੀਂ ਸਾਰੀ ਸਮੁੱਚੀ ਪਾਰਟੀ, ਕਾਂਗਰਸ ਪਾਰਟੀ, ਆਪਣੇ ਬਲਾਕ ਪ੍ਰਧਾਨ ਦੇ ਪਿੱਛੇ, ਆਪਣੇ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਪਿੱਛੇ ਖੜੀ ਹੈ। ਸਾਡਾ ਕੋਈ ਵਰਕਰ ਗਲਤੀ ਕਰੇ ਤਾਂ ਸਾਨੂੰ ਉਸ ਦੇ ਉੱਪਰ ਦੱਸੋ। ਅਗਰ ਜੇ ਕੋਈ ਨਜਾਇਜ਼ ਗੱਲ ਕਰੋ, ਕਾਹਦੇ ਵਾਸਤੇ 8 ਘੰਟੇ ਤੁਸੀਂ ਸਾਡੇ ਬਲਾਕ ਪ੍ਰਧਾਨ ਨੂੰ ਪੂਰੀ ਰਾਤ ਅੰਦਰ ਰੱਖਿਆ ਔਰ ਮੈਡੀਕਲ ਕਰਾਉਣ ਵਾਸਤੇ ਅੱਜ ਸਵੇਰੇ ਲੈ ਕੇ ਗਏ? ਜੇ ਕੋਈ ਗੱਲ ਹੋਵੇ ਤਾਂ ਉਸ ਗੱਲ ਨੂੰ ਸਾਨੂੰ ਦਰਸਾਉਣਾ ਚਾਹੀਦਾ।
ਸਰ, ਇੱਕ ਛੋਟੇ ਜਿਹੇ ਧੱਕੇ ਨੂੰ ਲੈ ਕੇ ਜਿਹੜੇ ਐਦਾਂ ਦਾ ਵਿਵਾਦ ਹੁੰਦਾ, ਪਰਚੇ ਹੋ ਜਾਂਦੇ ਨੇ, ਜਿਹੜੇ ਮੁਲਾਜ਼ਮ ਉਹਨਾਂ ਵੱਲੋਂ ਪਰਚੇ ਦਿੱਤੇ ਜਾਂਦੇ ਨੇ, ਕੀ ਕਹੋਗੇ ਸਰ ਇਸ ਬਾਰੇ?
ਨਹੀਂ, ਮੈਂ ਤਾਂ ਪਹਿਲਾਂ ਕਿਹਾ, ਜਿਹੜੀ ਸਰਕਾਰ ਦੇ ਲੀਡਰ ਸਾਹਿਬਾਨਾਂ ਨੇ ਮੁਲਾਜ਼ਮਾਂ ਤੱਕ ਨੂੰ ਗਾਲਾਂ ਕੱਢ ਦਿੱਤੀਆਂ, ਇਸ ਤੋਂ ਪਤਾ ਲੱਗਦਾ ਕਿ ਉਹਨਾਂ ਦੇ ਹੌਸਲੇ ਕਿੰਨੇ ਖੁੱਲੇ ਹੋਏ ਹੈ। ਤੇ ਅੱਜ ਵੋਟਾਂ ਦੀ ਤਾਕਤ ਦੇ ਤਹਿਤ
ਸਰ, ਕੰਗ ਸਾਹਿਬ ਨੇ ਅੱਜ ਫਾਰਮ ਭਰਨੇ ਆ, ਫਾਰਮ ਭਰਨ ਤੋਂ ਪਹਿਲਾਂ ਹੀ ਉਹਨਾਂ ਦੀ ਚੱਲਣ ਲੱਗ ਗਈ ਹੈ ਪੂਰੇ ਪੰਜਾਬ ਦੇ ਵਿੱਚ, ਕੀ ਕਹੋਗੇ ਇਸ ਬਾਰੇ?
ਨਹੀਂ, ਚੱਲਣ ਵਾਲੀ ਤਾਂ 4 ਤਰੀਕ ਤੋਂ ਬਾਅਦ ਦੇਖਾਂਗੇ ਕਿਹਦੀ ਚੱਲਦੀ ਹੈ।
ਸਰ, ਉਹਨਾਂ ਨੇ ਪ੍ਰੈਸ਼ਰ ਪਾਇਆ ਨਾ ਜੀ ਇਹ ਪਰਚੇ ਤੇ।
ਨਹੀਂ, ਕੋਈ ਗੱਲ ਨਹੀਂ, ਇਹ ਤਾਂ ਸਰਕਾਰ ਦਾ ਇਲੈਕਸ਼ਨ ਕਮਿਸ਼ਨ ਦੀ ਸਰਕਾਰ ਸੀ ਤੇ ਇਲੈਕਸ਼ਨ ਕਮਿਸ਼ਨ ਦੀ ਤਹਿਤ ਚੱਲ ਰਹੀ ਹੈ। ਅਸੀਂ ਇਸ ਗੱਲ ਦੇ ਉੱਪਰ ਪੈਰਵਾਈ ਪਾਵਾਂਗੇ ਇਲੈਕਸ਼ਨ ਕਮਿਸ਼ਨ ਨੂੰ ਕਿ ਇਸ ਤਰੀਕੇ ਦੀ ਤਸ਼ੱਦਦ ਉਰੇ ਦੇ ਅਫਸਰਾਂ ਨੇ ਕੀਤੀ ਹੈ। ਔਰ ਮੈਂ ਇਹ ਵਾਲੀ ਗੱਲ ਕਹਿਣਾ ਚਾਹੁੰਦਾ ਅਫਸਰ ਸਾਹਿਬਾਨਾਂ ਨੂੰ ਕਿ ਜਿਹੜਾ ਜਿਹੜਾ ਸਾਥੀ ਇਸ ਚੋਣ ਜਾਬਤੇ ਦੇ ਵਿੱਚ ਕੋਈ ਕਿਸੇ ਰਾਜਨੀਤਿਕ ਪਾਰਟੀ ਦੀ ਪੱਖ ਕਰੂਗਾ, ਭਾਵੇਂ ਉਹ ਸਰਕਾਰ 'ਚ ਹੋਵੇ, ਤੇ ਉਸ ਦੀ ਇਲੈਕਸ਼ਨ ਕਮਿਸ਼ਨ ਹੀ ਨਹੀਂ, ਹਰ ਪੱਧਰ ਤੇ ਵਿਜੇਂਦਰ ਸਿੰਗਲਾ ਲੜਾਈ ਲੜੂਗਾ ਔਰ ਹਰ ਪੱਧਰ ਦੇ ਉੱਪਰ ਪੈਰਵਾਈ ਕਰੂਗਾ ਆਪਣੇ ਵਰਕਰ ਦੀ, ਕਿਉਂਕਿ ਨਾ ਮੈਂ ਕਦੇ ਧੱਕੇਸ਼ਾਹੀ ਕੀਤੀ ਹੈ ਤੇ ਨਾ ਮੈਂ ਕਦੇ ਧੱਕੇਸ਼ਾਹੀ ਕਰਨਾ ਚਾਹੁੰਦਾ ਤੇ ਨਾ ਕਾਂਗਰਸ ਪਾਰਟੀ ਨੇ ਕਦੇ ਇਸ ਗੱਲ ਦੇ ਉੱਪਰ ਸੋਚ ਰੱਖੀ ਹੈ।
ਸਰ, ਡਾਕਟਰਾਂ ਵੱਲੋਂ ਹੈ ਜੋ ਜਿਹੜਾ ਉਹਨੂੰ 24 ਘੰਟੇ ਅੰਦਰ ਰੱਖਿਆ ਗਿਆ ਜੀ ਉੱਥੇ ਬਣਾ ਕੇ, ਜਦਕਿ ਉਹਨੂੰ ਝਰੀਟ ਵੀ ਨਹੀਂ ਲੱਗੀ ਸੀ ਪੇਸ਼ੈਂਟ ਦੇ ਜਿਹੜਾ ਉੱਥੇ ਰੱਖਿਆ ਗਿਆ ਸੀ।
ਤੇ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਕਿ ਜਿਹੜੇ ਅਫਸਰ ਸਹਿਬਾਨ, ਜਿਹੜੇ ਲੋਕ ਇਸ ਪਾਰਟੀ ਦੇ ਡਿਕਟੇਟ ਤੇ ਚੱਲਣਗੇ, ਜਿਹੜੇ ਲੋਕ ਇਹਨਾਂ ਦੇ ਹੁਕਮਨਾਮਾ ਤੇ ਚੱਲਣਗੇ ਚੋਣ ਜਾਬਤੇ ਦੇ ਤਹਿਤ, ਔਰ ਜਦੋਂ ਸਾਡੇ ਬੰਦੇ ਦੀ ਜਾਂ ਸਾਡੇ ਬਲਾਕ ਪ੍ਰਧਾਨ ਦੀ ਕੋਈ ਗਲਤੀ ਨਹੀਂ, ਤਾਂ ਉਹ ਬੰਦਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਖਮਿਆਜਾ ਭੁਗਤਣਾ ਪੈਣਾ ਹੈ।
ਪਾਰਟੀ ਦਾ
ਚਾਹੇ ਉਹ ਚੋਣਾਂ ਦੀ ਗੱਲ ਹੋਵੇ, ਚਾਹੇ ਚੋਣ ਕਮਿਸ਼ਨ ਦੀ ਗੱਲ ਹੋਵੇ, ਕਿਉਂਕਿ ਅਗਰ ਚੋਣ ਕਮਿਸ਼ਨ ਸਾਡੇ ਦੇਸ਼ ਦੇ ਵਿੱਚ ਚੋਣਾਂ ਕਰਾਉਣ ਵਾਸਤੇ, ਫ੍ਰੀ ਐਂਡ ਫੇਅਰ ਚੋਣ ਕਰਾਉਣ ਵਾਸਤੇ, ਸ਼ਾਂਤੀਮਈ ਤਰੀਕੇ ਨਾਲ ਚੋਣਾਂ ਕਰਾਉਣ ਵਾਸਤੇ ਅਗਰ ਲੱਗਿਆ ਹੈ, ਤਾਂ ਉਹ ਜਿਹੜੀ ਇਹੋ ਜਿਹੀ ਧੱਕੇਸ਼ਾਹੀ ਕੋਈ ਵੀ ਸਰਕਾਰ ਕਰਦੀ ਹੈ, ਉਸ ਦੇ ਵਿੱਚ ਵੀ ਚੋਣ ਕਮਿਸ਼ਨ ਵਧੀਆ ਤਰੀਕੇ ਨਾਲ ਰੋਲ ਅਦਾ ਕਰੂਗਾ, ਇਹ ਮੇਰਾ ਵਿਸ਼ਵਾਸ ਹੈ।
ਪਾਰਟੀ ਦਾ ਅਗਲਾ ਐਕਸ਼ਨ ਕੀ ਹੋਏਗਾ ਹੁਣ?
ਕੁਛ ਨਹੀਂ, ਪਹਿਲਾਂ ਤਾਂ ਸਾਡੇ ਬਲਾਕ ਪ੍ਰਧਾਨ ਸਾਹਿਬ ਦੀ ਰਿਹਾਈ ਵਾਸਤੇ ਉਹਨਾਂ ਦਾ ਜੋ ਗਵਾਹੀ ਦੇਣੀ, ਅਸੀਂ ਉਹਦੇ ਕਾਗਜ਼ ਤਿਆਰ ਕਰਕੇ ਲੈ ਕੇ ਆਏ ਹਾਂ ਔਰ ਉਸ ਦੀ ਰਿਹਾਈ ਹੋਣ ਤੋਂ ਬਾਅਦ ਅਫਸਰ ਸਾਹਿਬਾਨਾਂ ਨੂੰ ਤੇ ਇਲੈਕਸ਼ਨ ਕਮਿਸ਼ਨ ਨੂੰ ਮੈਂ ਇਸ ਗੱਲ ਦੇ ਉੱਪਰ ਰੱਖੂੰਗਾ ਕਿ ਇਲੈਕਸ਼ਨ ਕਮਿਸ਼ਨ ਜਾਂਚ ਕਰੇ ਕਿ ਕਿਹੜੇ ਅਫਸਰਾਂ ਨੇ ਤੇ ਕਿਉਂ ਸਾਡੇ ਬਲਾਕ ਪ੍ਰਧਾਨ ਨੂੰ ਅੰਦਰ ਰੱਖਿਆ, ਉਹਦੀ ਕੀ ਗਲਤੀ ਸੀ, ਔਰ ਜੇ ਉਹਦੀ ਗਲਤੀ ਨਹੀਂ ਸੀ ਤਾਂ ਐਸੇ ਅਫਸਰਾਂ ਦੇ ਉੱਪਰ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਐਸੇ ਗੱਲਾਂ ਦੁਬਾਰਾ ਕਿਸੇ ਹੋਰ ਸੂਬੇ ਦੇ ਵਿੱਚ, ਕਿਸੇ ਹੋਰ ਇਲਾਕੇ ਵਿੱਚ, ਕਿਸੇ ਹੋਰ ਲੋਕ ਸਭਾ ਹਲਕੇ ਵਿੱਚ ਕਿਸੇ ਸਾਹਮਣੇ ਨਾ ਹੋ ਸਕਣ।
ਧੰਨਵਾਦ।